ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਵੀਰ ਜੀ ਹੁਣਾਂ ਦਾ ਜਿਹੜਾ ਰਾਜੇ ਸਾਂਸੀ ਏਅਰਪੋਰਟ ਦੇ ਲਾਗੇ ਘਰ ਹੈ ਜਿਹੜਾ ਆਹ ਸਾਰਾ ਤੁਸੀਂ ਆਹ ਕੰਧ ਜਿਹੜੀ ਦੇਖ ਸਕਦੇ ਏਅਰਪੋਰਟ ਵਾਲੀ ਹੈ, ਸਾਰਾ ਏਅਰਪੋਰਟ ਹੀ ਆ ਜਿਹੜਾ ਉੱਧਰ ਆ। ਹਾਂ ਦੇਖ ਸਕਦੇ ਜੀ, ਬਿਲਕੁਲ ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਘਰ ਹੈ, ਇੰਟਰਨੈਸ਼ਨਲ ਏਅਰਪੋਰਟ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਨਾਮ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਹੈਪੀ ਹੈ ਜੀ, ਪਿੰਡ ਰਾਜਸੰਸੀ ਹੈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਹਾਂਜੀ, ਤੇ ਏਅਰਪੋਰਟ ਦੇ ਨਾਲ ਹੀ ਹਨਾ।
ਬਿਲਕੁਲ ਨਾਲ ਹੀ ਜੀ।
ਤੇ ਏਅਰ ਮੇਨ ਗੇਟ ਇੱਥੋਂ ਕਿੰਨਾ ਕੁ ਜੇ?
ਮੇਨ ਇੱਥੋਂ ਇੱਕ ਕਿਲੋਮੀਟਰ ਜੀ। ਹਾਂਜੀ, ਆਹ ਵੀ ਗੇਟ ਹੈ ਏਅਰਪੋਰਟ ਦੇ, ਤਿੰਨ ਨੰਬਰ ਗੇਟ ਆ।
ਕਿਲੋਮੀਟਰ ਹੈਗਾ ਇੱਥੇ। ਅੱਛਾ ਠੀਕ ਆ, ਇਹ ਤਾਂ ਚਲੋ ਬੰਦ ਹੀ ਆ ਨਾ।
ਹਾਂਜੀ, ਇਹ ਬੰਦ ਜੀ।
ਠੀਕ ਹੈ, ਤੇ ਆਪਣਾ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਅੱਠ ਸੌ ਅਠਾਸੀ ਅਠਾਈ ਅੱਠ ਉਣਾਨਵੇਂ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ, ਤਿੰਨੇ ਸੂਈਆਂ ਜੀ।
ਤੇ ਤਿੰਨ ਫਿਰ ਤਿੰਨੇ ਸੂਈਆਂ ਸੂਈਆਂ। ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਦੇ ਉੱਤੇ ਕਰ ਲਈਏ।
ਹਾਂਜੀ, ਇਹਨੂੰ ਸੂਈ ਨੂੰ ਦਸਾਂ ਦਿਨਾਂ ਤੋਂ ਅੰਦਰ ਹੀ ਜੇ ਆ ਬੱਚਾ ਜੀ, ਦਸ ਦਿਨ ਤੋਂ ਅੰਦਰ ਹੀ ਜੇ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ? ਅੱਛਾ, ਆਹ ਬੱਚਾ ਵਾ।
ਬੱਚਾ ਥੋੜਾ ਪਲਿਆ ਦੇਤਾ ਤੇ ਤਾਂ ਕਰਕੇ ਥੋੜਾ ਬੈਠਦਾ ਜ਼ੋਰ ਹੋ ਗਿਆ ਜੀ।
ਠੀਕ ਆ, ਆਹ ਬੱਚਾ ਜੀ। ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ ਮੌਕੇ ਤੇ?
ਦੁੱਧ ਇਹਦੇ ਕੋਲ ਆਪਾਂ ਜਿਹੜਾ ਹਾਂ ਨਾਲ ਵਾਲਾ ਨੌ ਲੀਟਰ ਹੋਊਗਾ ਜੀ। ਹਾਂਜੀ, ਪੱਕਾ ਬਸ ਲੀਟਰ ਵਾਲਾ ਜੀ, ਐਵੇਂ ਘੱਟ ਵੱਧ ਨਹੀਂ ਕਹਿਣਾ, ਨੌ ਲੀਟਰ ਹੋਊਗਾ ਜੀ।
ਪੱਕਾ ਦੁੱਧ ਜਿਹੜਾ ਤਿਆਰ ਹੈ। ਠੀਕ ਹੈ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਤੇ ਵੇਖੋ ਵੀ ਜਾਤ ਨਸਲ ਆ, ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਹੈ, ਪਰ ਗਰਮੀ ਬੜੀ ਨਾ ਉਹਦੇ ਕਰਕੇ
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹੈ ਤਾਂ ਨਸਲ ਨੁਸਲ ਹੈ ਪੂਰੀ, ਪਰ ਇਹੋ ਹੀ ਆ ਵੀ ਥੋੜਾ ਗਰਮੀ ਕਰਕੇ ਨਾ ਇੱਕ ਬੱਚਾ ਬੜਾ ਪਲਿਆ ਦੇਤਾ ਨੇ।
ਹਾਂਜੀ ਹਾਂਜੀ ਹਾਂਜੀ, ਲੈ ਆਓ ਜੀ। ਤੇ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਦੇ ਵਿੱਚ ਇਹ ਤਾਂ ਪੰਤਾਲੀ ਕਰਦੇ ਜੇ, ਚਾਲੀ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਵਿੱਚੋਂ ਕਰਨਾ ਮਾਨਤਾਨ ਅਠੱਤੀ ਹਜ਼ਾਰ ਦੀ ਦੇ ਦੇ।
ਹਾਂਜੀ, ਦੋ ਹਜ਼ਾਰ ਹੋਰ ਘੱਟ ਕਰ ਦਾਂਗੇ। ਹਾਂਜੀ, ਅਠੱਤੀ ਦੀ ਦੇ ਦਾਂਗੇ।
ਬਾਕੀ ਕੋਈ ਫੋਨ ਲਾਵੇ ਨਾ, ਖੁੱਲਾ ਖੁੱਲਾ ਕਰ ਦੋਗੇ ਮਾਨਤਾਨ।
ਹਾਂਜੀ, ਕਰ ਲਾਂਗੇ, ਮਾਨਤਾਨ ਕਰ ਮਾਨਤਾਨ ਕਰ ਦਾਂਗੇ।
ਬਾਕੀ ਇਹ ਆ ਵੀ ਹੁਣ ਥੋੜਾ ਮੌਸਮ ਦੇ ਕਰਕੇ ਜਦੋਂ ਮੌਸਮ ਥੋੜਾ ਸੈੱਟ ਹੋ ਗਿਆ ਤੇ ਦੁੱਧੋ ਜਿਹੜਾ ਇਹਨਾਂ ਨੇ ਵੱਧ ਜਾਣਾ ਵਾ, ਕਿਉਂਕਿ ਘਰ ਘਰ ਇਹੀ ਹੈ, ਇਸ ਤਰ੍ਹਾਂ ਹੀ ਸਾਰੀ ਗਰਮੀ ਪੈਂਦੀ ਆ।
ਆ ਗਰਮੀ ਬੜੀ ਹੈ ਨਾ, ਗਰਮੀ ਕਰਕੇ ਚਲੋ ਡੰਗਰ ਵੀ ਭਾਅ ਨਾ ਲੈਣਾ, ਫੇਰ ਨਹੀਂ ਕੋਈ ਗੱਲ। ਹਾਂਜੀ, ਹੁਣ ਆਹ ਗਰਮੀ ਦੇ ਵਿੱਚ ਜਿਹੜੇ ਵੀਰਾਂ ਨੂੰ ਪਤਾ ਆ, ਉਹਨਾਂ ਪਤਾ ਲੱਗ ਹੀ ਜਾਣਾ ਜਾਤ ਨਸਲ ਆ ਗਾਂ ਤੇ, ਪਰ ਇਹੋ ਹੀ ਨਾ ਗਰਮੀ ਆ।
ਹਾਂਜੀ ਹਾਂਜੀ, ਗਰਮੀ ਕਰਕੇ ਹੀ ਆ ਜਿਹੜਾ ਥੋੜਾ ਜਿਹਾ। ਤੇ ਬਾਕੀ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜਰਸੀ ਆ ਗਈ ਆਪਣੇ ਕੋਲ,
ਹਾਂਜੀ, ਇਹ ਇਹ ਵੀ ਜੀ ਪਹਿਲਾ ਸੂਆ ਸੂਈ ਜੇ, ਕੱਲ ਸ਼ਾਮੀ ਸੂਈ ਜੇ, ਤੇ ਇਹ ਬੱਚਾ ਉਹ ਜੇ,
ਇਹਨੂੰ ਕਿੰਨਾ ਚਿਰ? ਅੱਛਾ ਅੱਛਾ, ਤੇ ਇਹਦਾ ਬੱਚਾ ਕਿਹੜਾ ਜੀ? ਠੀਕ ਹੈ, ਇਹਦੇ ਮਗਰ ਕੀ ਜੇ?
ਇਹ ਬੱਚਾ ਜੇ।
ਇਹਦੇ ਮਗਰ ਵੱਛਾ ਹੈ।
ਹਾਂਜੀ, ਇਹ ਪਹਿਲਾ ਸੂਆ ਜੇ, ਚਾਰ ਦੰਦ ਜੇ ਮੂੰਹ।
ਤੇ ਅੱਛਾ, ਮੂੰਹ ਚਾਰ ਦਿਨ ਚੈੱਕ ਕੀਤੇ ਤੁਸੀਂ?
ਹਾਂਜੀ ਹਾਂਜੀ, ਕੀਤੇ ਮੈਂ।
ਚਲੋ ਚੈੱਕ ਕਰਾ ਦਿਓ ਫਿਰ।
ਹਾਂ, ਦੇਖ ਸਕਦੇ ਹੈਗੀ ਪਿਓਰ ਚਾਰ ਦੰਦ ਨੇ ਜਿਹੜੀ।
ਹਾਂਜੀ, ਆ ਵੇਖੋ ਦੋ ਖਲੋਤੇ ਕੰਨੀਆਂ ਵਾਲੇ।
ਠੀਕ ਹੈ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਇਹ ਵੀ ਵੀਰ ਜੀ ਬਾਰਾਂ ਲੀਟਰ ਤੇ ਚਵਾਊਗੀ।
ਠੀਕ ਹੈ, ਲੈ ਜਾਓ ਸਿੱਧੇ।
ਹਾਂਜੀ, ਬਾਕੀ ਥਣ ਤੋਂ ਚੰਗਾ ਲੱਗਾ ਇਹਨੂੰ,
ਸੂਆ ਪਹਿਲਾਂ ਹੀ ਹੈ ਤੇ ਮੂੰਹ ਜਿਹੜੀ ਚਾਰ ਦੰਦ ਆ। ਲੈ ਜਾਓ।
ਥਣ ਤੁਹਾਨੂੰ ਵਧੀਆ ਲੱਗਾ ਜੀ। ਇੱਧਰ ਵਿਖਾ ਲਓ, ਪਸਮ ਕੇ ਹੋਰ ਪਸਮ ਕੇ ਹੋਰ ਕੱਢ ਜਾਂਦੀ ਹੈ।
ਬਾਕੀ ਇਹ ਆ ਵੀ ਥਣ ਚੰਗਾ ਵਾ, ਥਣ ਬਿਲਕੁਲ ਹੱਥ 'ਚ ਆਉਣ ਵਾਲਾ ਵਾ ਜਿਹੜਾ ਪਹਿਲੇ ਸੂਏ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਮੁੱਲ ਵੀਰ ਜੀ ਚਾਲੀ ਜੇ।
ਅੱਛਾ, ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਇਹ ਵੀ ਦੋ ਘੱਟ ਦੇ ਦਾਂਗੇ।
ਅੱਛਾ ਵੀ ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ ਹੋਰ ਜਦੋਂ ਵੀਰ ਕੋਈ ਫੋਨ ਕਰੂਗਾ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ, ਇਹ ਵੀ ਵੀਰ ਜੀ ਸੂਈ ਆ, ਬੱਚਾ ਜੀ ਇਹਦਾ, ਇਹ ਵੀ ਦਸ ਬਾਰਾਂ ਦਿਨ ਦਾ।
ਠੀਕ ਹੈ, ਇਹਦੇ ਮਗਰ ਕੀ ਜੇ?
ਹਾਂਜੀ, ਇਹ ਵੱਛੀ ਹੈ।
ਇਹਦੇ ਮਗਰ ਵੱਛੀ ਆ ਜਿਹੜੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਇਹਦੇ ਕੋਲ ਦੁੱਧ ਵੀਰ ਜੀ ਉਦਾਂ ਹੈਗਾ ਤੇ ਵੱਧ ਹੀ, ਪਰ ਹੁਣ ਗਰਮੀ ਗੁਰਮੀ ਕਰਕੇ ਥੋੜਾ ਜਿਹਾ ਔਖਾ ਹੈ। ਹੁਣ ਮੰਨ ਲਓ ਦਸ ਲੀਟਰ ਹੈਗਾ ਹੈ, ਪੱਕਾ ਦਸ ਲੀਟਰ ਹੈਗਾ ਜੀ।
ਪੱਕਾ ਦੁੱਧ ਜਿਹੜਾ ਹੈਗਾ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਤੇ ਉਦਾਂ ਪੰਦਰਾਂ ਸੋਲਾਂ ਵਾਲੀ ਜੀ ਵੱਛੀ।
ਅੱਛਾ,
ਹਾਂਜੀ, ਗਰਮੀ ਕਰਕੇ ਥੋੜਾ ਜਿਹਾ ਹੁਣ ਅਜੇ ਦਿਨ ਵੀ ਦਸ ਬਾਰਾਂ ਆਏ, ਚਲੋ ਵਧੂ।
ਤੋਰ ਤੋਰੋ ਹਾਂ ਕਰੀ।
ਜਿਹੜਾ ਮੌਕੇ ਤੇ ਆਪਾਂ ਤੇ ਉਹ ਦੱਸਣਾ ਹੁਣ।
ਹਾਂਜੀ ਹਾਂਜੀ। ਪੁੱਤਰ ਇਹ ਆ ਵੀ ਕੱਦ ਕਾਠ ਚੰਗਾ ਵਾ, ਥੱਲਿਆਂ ਵੀ ਚਲੋ ਜਿੰਨੀ ਆ ਠੀਕ ਆ, ਤੇ ਥਣ ਵੀ ਇਹਦੇ ਕੋਲ ਚੰਗਾ ਹੈ। ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ ਜੀ,
ਅੱਛਾ, ਤੇ ਵਿੱਚ ਅੱਛਾ ਚਾਲੀ ਹਜ਼ਾਰ ਦੀ ਦੇ ਦੋਗੇ।
ਇਹ ਚਾਲੀ ਦੀ ਦੇ ਦਾਂਗੇ। ਹਾਂ ਨਾ ਜੀ, ਹਾਂਜੀ, ਹਾਂ ਨਾ ਚਾਲੀ ਦੀ।
ਠੀਕ, ਬਾਕੀ ਕੋਈ ਫੋਨ ਲਾਵੇ ਮਾਨਤਨ ਖੁੱਲਾ ਹੋ ਜੂ ਸਾਰੀਆਂ ਚੋਂ ਹਨਾ।
ਹਾਂ, ਮਾਨਤਾਨ ਕਰ ਕਰ ਦਾਂਗੇ ਜੀ। ਹਾਂਜੀ ਹਾਂਜੀ, ਤਿੰਨੇ ਸੂਈਆਂ ਆਪਣੀ ਤਸੱਲੀ ਕਰਕੇ ਵੀਰ ਖੜੇ ਜਿਹਨੇ ਵੀ।
ਠੀਕ ਹੈ ਵੀਰ ਜੀ। ਬਾਕੀ ਤਿੰਨੇ ਸੂਈਆਂ ਸਵਾਈਆਂ, ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਇੱਥੋਂ ਵੇਚ ਚਾਖ ਕੇ ਖੜੇ, ਜੋ ਵੀ ਆ ਸਾਰਾ ਕੁਝ ਇੱਥੋਂ ਹੀ ਆਪਣਾ ਵੇਚ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਹਾਂਜੀ ਹਾਂਜੀ ਹਾਂਜੀ।